ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ 3 ਸਾਲ ਹੋ ਗਏ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਸੌਖਾਦੀ ਸੀ ਉਹ ਸਾਰੇ ਪੰਜਾਬ ਨੇ ਕਾਦੀ ਸੀ ਇਕਲੇ ਇੱਕ ਮੁੱਖ ਮੰਤਰੀ ਦੀ ਜਾਂ ਕੈਬਨਿਟ ਦੀ ਸੌ ਨਹੀਂ ਸੀ ਉਹ ਸਾਰੇ ਪੰਜਾਬ ਦੀ ਸੌ ਸੀ ਕਿ ਨਸ਼ਾ ਮੁਕਤ ਕਰਨਾ ਐ ਐਜੂਕੇਸ਼ਨ ਨੂੰ ਸ਼ਾਨਦਾਰ ਕਰਨਾ ਐ ਔਰ ਹੈਲਥ ਵਾਲੇ ਪਾਸੇ ਬਹੁਤ ਵੱਡੇ ਕੰਮ ਕਰਨੇ ਐ ਬਿਜਲੀ ਵਾਲੇ ਪਾਸੇ ਇਨਫਰਾਸਟ੍ਰਕਚਰ ਦੇ ਪਾਸੇ ਕਿ ਅੱਜ 3 ਸਾਲਾਂ ਬਾਅਦ ਗੁਰੂ ਸਾਹਿਬ ਦਾ ਧੰਨਵਾਦ ਕਰਨਾ ਆਇਆ ਮਤਬਕਸ਼ੀ ਕਿ ਅੱਜ ਅਸੀਂ ਆਪਣੀਆਂ ਜਿਹੜੀਆਂ ਅਰਵਿੰਦ ਜੀ ਨਾਲ ਕਰ ਕਰ ਜਾ ਕੇ ਅਸੀਂ ਗਰੰਟੀਆਂ ਦਿੰਦੇ ਸੀ ਉਹ ਜਿਹੜੀ ਸੋਚ ਸੀਗੀ ਉਹ ਸੋਚ ਨੂੰ ਕਾਇਮ ਰੱਖਦੇ ਹੋਏ ਅਸੀਂ ਪੰਜਾਬ ਦੇ ਵਿੱਚ ਕੰਮ ਕਰ ਰਹੇ ਹਾਂ ਔਰ ਸਾਰੇ ਪਾਸੇ ਪੂਰਾ ਪਲੈਨਿੰਗ ਦੇ ਨਾਲ ਨਸ਼ਿਆਂ ਦੇ ਵਿਰੁੱਧ ਵੀ ਜੁੱਧ ਚੱਲ ਰਿਹਾ ਹੈ ਜੋ ਵੀ ਭ੍ਰਿਸ਼ਟਾਚਾਰ ਹੋ ਰਿਹਾ ਕਿਤੇ ਵੀ ਚਾਹੇ ਤਹਿਸੀਲਾਂ 'ਚ ਚਾਹੇ ਕਿਸੇ ਹੋਰ ਆਫਿਸ 'ਚ ਉਹਦੇ ਵਿਰੁੱਧ ਵੀ ਜੁੱਧ ਚੱਲ ਰਿਹਾ ਹੈ ਨੌਕਰੀਆਂ ਮਿਲ ਰਹੀਆਂ 52000 ਤੱਕ ਨਿਰਦੇਸ਼ ਨੌਕਰੀਆਂ ਵੀ ਮਿਲ ਗਈਆਂ ਔਰ ਬਿਜਲੀ ਇਨਫਰਾਸਟ੍ਰਕਚਰ ਨਹਿਰੀ ਪਾਣੀ ਜੋ ਪੰਜਾਬ ਦੇ ਵਸੀਲੇ ਨੇ ਜੋ ਕੁਦਰਤ ਨੇ ਸਾਨੂੰ ਬਖਸ਼ੇ ਨੇ ਅਸੀਂ ਉਹਨਾਂ ਨੂੰ ਇਸਤੇਮਾਲ ਕਰਨਾ ਹੈ ਬਸ ਇਹੀ ਅ ਪੰਜਾਬ ਦੀ ਤੰਦਰੁਸਤੀ ਦੀ ਭਾਈਚਾਰਕ ਸਾਂਝ ਦੀ ਔਰ ਸਾਨੂੰ ਬਲ ਬਖਸ਼ੇ ਪਰਮਾਤਮਾ ਕਿ ਅਸੀਂ ਬਾਕੀ ਰਹਿਦਾ ਸਮਾਂ ਜਿੰਨਾ ਵੀ ਸਾਨੂੰ ਪਰਮਾਤਮਾ ਬਖਸ਼ੂਗਾ ਅਸੀਂ ਉਹਨੂੰ ਰਾਜ ਸਮਝ ਕੇ ਨਹੀਂ ਅਸੀਂ ਉਹਨੂੰ ਲੋਕਾਂ ਦੇ ਹੱਕ 'ਚ ਔਰ ਲੋਕਾਂ ਦੇ ਪੱਖ 'ਚ ਜਿਹੜਾ ਫੈਸਲਾ ਹੈ ਉਹਨੂੰ ਅਸੀਂ ਸਮਝ ਕੇ ਕੰਮ ਕਰਾਂਗੇ